ਖਰਚਿਆ ਗਿਆ ਪੈਸਾ। ਤੇ ਚੌਦਾਂ ਨਵੀਆਂ ਮਹਿੰਦਰਾ ਸਕਾਰਪੀਓ ਗੱਡੀਆਂ ਖਰੀਦ ਕੇ ਇਹਨਾਂ ਨੂੰ ਦਿੱਤੀਆਂ ਨੇ। ਪਹਿਲਾਂ ਵੀ Punjab police ਕੋਲੇ ਇਸ ਵਕਤ ਦੇਸ਼ ਦੀਆਂ ਸਭ ਤੋਂ ਬੈਸਟ ਗੱਡੀਆਂ Punjab police ਕੋਲੇ ਨੇ। ਤੁਸੀਂ ਸੜਕਾਂ ਤੇ ਜਾਂਦੇ ਹੋਵੋਗੇ, ਐਸਐਸਐਫ ਕੋਲੇ ਨਵੀਆਂ ਗੱਡੀਆਂ ਨੇ, ਐਸਐਚਓਸ ਕੋਲੇ ਨਵੀਆਂ ਗੱਡੀਆਂ ਨੇ ਔਰ ਲੇਟੈਸਟ ਇਕਵਿਪਮੈਂਟ ਉਹਨਾਂ 'ਚ ਲੱਗਿਆ ਹੋਇਆ, ਕੈਮਰੇ ਲੱਗੇ ਹੋਏ ਨੇ। ਤਾਂ ਜੋ Punjab police ਦੇ ਵਿੱਚ ਦਸ ਹਜ਼ਾਰ ਅਸਾਮੀਆਂ ਦੀ ਵੀ ਨਵੀਆਂ ਦੀ ਤਜਵੀਜ਼ ਹੈ, ਤਾਂ ਕਿਉਂਕਿ ਕਾਫੀ ਦੇਰ ਤੋਂ ਲਗਭਗ ਦੋ ਹਜ਼ਾਰ ਇੱਕ ਜਾਂ ਦੋ ਤੋਂ ਨਫਰੀ ਉਨੀ ਹੀ ਚੱਲੀ ਆ ਰਹੀ ਹੈ। ਪਾਪੂਲੇਸ਼ਨ ਵੱਧ ਗਈ, ਕ੍ਰਾਈਮ ਜਿਹੜੇ ਨੇ ਕ੍ਰਿਮੀਨਲ ਨੇ ਲੇਟੈਸਟ ਉਹਨਾਂ ਕੋਲੇ ਡਰੋਨ ਆ ਗਏ ਵੀ ਇਹ ਆ ਗਏ, ਤਾਂ ਸਾਨੂੰ ਉਹਦੇ ਬਾਅਦ ਉਹਦਾ ਮੁਕਾਬਲਾ ਕਰਨ ਲਈ ਉਹਨਾਂ ਤੋਂ ਵੀ ਜ਼ਿਆਦਾ ਲੈਸ ਹੋਣਾ ਪਊਗਾ ਲੇਟੈਸਟ ਟੈਕਨੋਲੋਜੀ ਨਾਲ। ਸੋ ਮੈਂ ਇਸ ਗੱਲ ਲਈ Punjab police ਨੂੰ ਵਧਾਈ ਵੀ ਦਿੰਦਾ ਕਿ ਉਹਨਾਂ ਨੇ ਪਿਛਲੇ ਸਮੇਂ ਦੌਰਾਨ ਬਹੁਤ ਵੱਡੀਆਂ ਵੱਡੀਆਂ ਮੱਛੀਆਂ ਵੀ ਫੜੀਆਂ ਜੋ ਡਰੱਗ ਨਾਲ ਸੰਬੰਧਿਤ ਸੀ, ਉਹਨਾਂ ਦੀਆਂ ਜ਼ਮੀਨਾਂ ਵੀ ਅਟੈਚ ਕੀਤੀਆਂ, ਪ੍ਰਾਪਰਟੀਆਂ ਅਟੈਚ ਕੀਤੀਆਂ। ਬਹੁਤ ਸਾਰੇ ਮਾਮਲੇ ਵਿਦਇਨ ਚੌਵੀ ਆਵਰ ਸੁਲਝਾ ਲਏ ਗਏ। ਜਿਵੇਂ ਖੰਨੇ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਬੇਅਦਬੀ ਹੋਈ, ਉਹ ਚੌਵੀ ਘੰਟੇ ਚਾਲੀ ਘੰਟੇ ਦੇ ਵਿੱਚ ਵਿੱਚ ਉਹ ਫੜ ਲਏ ਗਏ ਤੇ ਉਹ ਸੰਗਠਨ ਜਿਹੜੇ ਸੀਗੇ ਜਿਹੜੇ ਆਸਥਾ ਰੱਖਣ ਵਾਲੇ, ਮੈਨੂੰ ਧੰਨਵਾਦ ਵੀ ਕਹਿ ਕੇ ਗਏ। ਫਿਰ ਅੰਮ੍ਰਿਤਸਰ ਦੇ ਵਿੱਚ ਇੱਕ ਐਨ ਆਰ ਆਈ ਦੇ ਘਰੇ ਅਟੈਕ ਹੋਇਆ। ਚਲੋ ਹੈਗਾ ਤਾਂ ਪਰਿਵਾਰਕ ਝਗੜਾ ਸੀ, ਪਰ ਫਿਰ ਵੀ ਬੰਦੇ ਹਿਮਾਚਲ ਤੋਂ ਟਰੇਸ ਕਰਕੇ ਲਿਆਂਦੇ ਔਰ ਜੇਲ੍ਹ ਅੰਦਰ ਨੇ। ਸੋ ਲਾਅ ਐਂਡ ਆਰਡਰ ਦੇ ਵਿੱਚ ਅਸੀਂ ਕੋਈ ਢਿੱਲ ਨਹੀਂ ਬਖਸ਼ ਜਿਹੜੀ ਹੈ ਦਿੰਦੇ ਤੇ ਨਾ ਹੀ ਕਿਸੇ ਨੂੰ ਬਖਸ਼ਿਆ ਜਾਂਦਾ, ਕਿਉਂਕਿ ਸਵਾ ਤਿੰਨ ਸਾਢੇ ਤਿੰਨ ਕਰੋੜ ਲੋਕਾਂ ਦਾ ਇੱਕ ਗੁਲਦਸਤਾ ਹੈ ਪੰਜਾਬ ਸਾਡਾ। ਸੋ ਸਾਰਿਆਂ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡਾ ਗਵਰਨਮੈਂਟ ਦਾ ਫਰਜ਼ ਵੀ ਬਣਦਾ ਔਰ ਅਸੀਂ ਕਰ ਵੀ ਰਹੇ ਹਾਂ। ਔਰ ਜਦੋਂ ਕਿਤੇ ਸਾਨੂੰ ਇਹ ਪਤਾ ਲੱਗਦਾ ਹੈ ਕਿ ਇੱਥੇ ਕੋਈ ਸ਼ੱਕੀ ਬੰਦੇ, ਜਿਵੇਂ ਕਿਉਂਕਿ ਨਾਲ ਨਾਲ ਸਾਨੂੰ ਬਾਰਡਰ ਸਟੇਟ ਹੈ, ਨਾਲ ਨਾਲ ਸਾਨੂੰ ਬਾਰਡਰ ਦੇ ਵਿੱਚ ਤੇ ਵੀ ਨੇਕ ਧਿਆਨ ਰੱਖਣਾ ਪੈਂਦਾ ਕਿ ਕੋਈ ਡਰੋਨ ਆ ਗਿਆ, ਕਿ ਕੋਈ ਸ਼ੱਕੀ ਬੰਦੇ ਦੇਖੇ ਗਏ ਕਿਤੇ ਪਠਾਨਕੋਟ ਜਾਂ, ਤਾਂ ਅਸੀਂ ਮਿਲ ਕੇ ਚੱਲਦੇ ਹਾਂ। ਤੇ ਨਾਲ ਨਾਲ ਦੇਸ਼ ਦੀ ਰੱਖਿਆ ਵੀ ਅਸੀਂ ਕਰ ਰਹੇ ਹਾਂ। ਪੰਜ ਸੌ ਬੱਤੀ ਕਿਲੋਮੀਟਰ ਸਾਡਾ ਬਾਰਡਰ ਹੈ ਜਿਹੜਾ ਪਾਕਿਸਤਾਨ ਨਾਲ ਲੱਗਦਾ, ਜਿੱਥੋਂ ਕਿ ਸ਼ਰਾਰਤਾਂ ਹੁੰਦੀਆਂ ਰਹਿੰਦੀਆਂ ਉਧਰਲੇ ਪਾਸਿਓਂ। ਸੋ ਦਸ ਕਰੋੜ ਦਾ ਜਿਹੜਾ ਫੰਡ ਹੈ, ਇਹ ਕਾਡਾ ਤੋਂ, ਕਾਡਾ ਫੰਡ ਹੈ ਜੀ, ਉਹ ਵੀ ਇਹਨਾਂ ਨੂੰ ਮਿਲੂਗਾ। ਮਤਲਬ ਪੈਸੇ ਪੱਖੋਂ ਅਸੀਂ ਨਹੀਂ ਇਹ ਚਾਹੁੰਦੇ ਕਿ ਕੋਈ ਪੈਸੇ ਪੱਖੋਂ Punjab police ਕੋਲ ਕੋਈ।